ਆਪਾਂ ਨਿਕਲ ਜਾਣਾ ਹੈਗਾ। ਰਸਤੇ 'ਚ ਰੇਤਾ ਆਉਂਦੀ ਹੈ, ਬੜਾ ਕੁਛ ਹੁੰਦਾ ਹੈਗਾ ਵਾ, ਤੇ ਜਿੱਥੋਂ ਜ਼ਿਆਦਾ ਰੇਤਾ ਆਉਂਦੀ ਆ ਮੈਂ ਉੱਤਰ ਕੇ ਧੱਕਾ ਲਾਉਣ ਲੱਗ ਜਾਂਦੀ ਆ ਤੇ ਫਿਰ ਅਸੀਂ ਤੁਰੇ ਜਾਂਦੇ ਆ। ਫਿਰ ਕਾਫੀ ਅੱਗੇ ਜਾ ਕੇ ਮੈਨੂੰ ਸਿੰਘ ਸਾਹਿਬ ਕਹਿੰਦੇ ਆ ਵੀ ਆਪਾਂ ਇਹਨੂੰ ਇੱਥੇ ਸੁੱਟ ਦਈਏ। ਮੈਂ ਕਿਹਾ ਵੀ ਨਹੀਂ ਸੁੱਟਣਾ ਹੈਗਾ, ਅਹ ਕਿਉਂਕਿ ਮੇਰੇ ਕੋਲ ਤੁਰਿਆ ਨਹੀਂ ਜਾਣਾ ਹੈਗਾ ਹੁਣ। ਕਹਿੰਦੇ ਨਹੀਂ, ਬਜ਼ੁਰਗ ਕਹਿੰਦਾ ਸੀ ਨਾ ਇਹਦੇ ਵਿੱਚ ਤੇਲ ਨਹੀਂ ਹੈਗਾ। ਮੈਂ ਕਿਹਾ ਜਦੋਂ ਤੇਲ ਮੁੱਕ ਜੂਗਾ ਉਦੋਂ ਆਪਾਂ ਸੁੱਟ ਦੇਵਾਂਗੇ, ਹਜੇ ਕਿਹੜਾ ਤੇਲ ਮੁੱਕਿਆ ਹੈਗਾ ਵਾ, ਹਜੇ ਆਪਾਂ ਜਾਣਾ ਹੈਗਾ ਵਾ। ਓਨੇ ਟਾਈਮ ਤੱਕ ਇੱਕ ਫਿਰ ਪੰਜਾਬੀਆਂ ਦਾ ਘਰ ਆਉਂਦਾ। ਅਸੀਂ ਪੰਜਾਬੀਆਂ ਦੇ ਉਹਨਾਂ ਦੇ ਘਰੇ ਜਾਂਦੇ, ਘਰੇ ਇੱਕ ਲੇਡੀਜ਼ ਹੁੰਦੀ ਆ, ਉਹਨਾਂ ਨੂੰ ਦੱਸਦੇ ਹਾਂ ਕਿ ਸਾਡਾ ਮੁਕਾਬਲਾ ਹੋਇਆ ਤੇ ਅਸੀਂ ਕੱਪੜੇ ਚੇਂਜ ਕਰਨੇ ਹੈਗੇ ਆ। ਉਹ ਸਿੰਘ ਸਾਹਿਬ ਵਾਸਤੇ ਫਿਰੋਜ਼ੀ ਰੰਗ ਦਾ ਕੁੜਤਾ ਤੇ ਚੈੱਕ ਚਾਦਰਾ ਲੈ ਕੇ ਆਉਂਦੇ ਹੈਗੇ ਆ। ਮੈਂ ਵੀ ਕੱਪੜੇ ਚੇਂਜ ਕਰਨੇ ਸੀ, ਉਹਨੂੰ ਕਿਹਾ ਕਿ ਆਪਣੇ ਕੱਪੜੇ ਤੁਸੀਂ ਲਿਆ ਦਿਓ, ਕੁਛ ਜੇ ਤੁਹਾਡੇ ਕੋਲ ਪੈਸੇ ਹੈਗੇ ਤਾਂ ਲਿਆ ਦਿਓ। ਉਹ ਜਿਹੜੀ ਹੈਗੀ ਲੇਡੀਜ਼, ਉਹ ਸ਼ਾਇਦ ਉਹਨੂੰ ਪੈਸੇ ਨਹੀਂ ਮਿਲ ਰਹੇ, ਪਰ ਸਿੰਘ ਸਾਹਿਬ ਜ਼ਿਆਦਾ ਟਾਈਮ ਉੱਥੇ ਰੁਕਣਾ ਨਹੀਂ ਸੀ ਚਾਹੁੰਦੇ। ਅਸੀਂ ਉਹਦੀ ਵੇਟ ਨਹੀਂ ਕੀਤੀ, ਅਸੀਂ ਫਿਰ ਮੋਪੜ ਸਟਾਰਟ ਕੀਤੀ ਤੇ ਅਸੀਂ ਫਿਰ ਸ਼ਾਹਜਹਾਨਪੁਰ ਵੱਲ ਨੂੰ ਤੁਰ ਪੈਂਦੇ ਹੈਗੇ ਆ। ਰਸਤੇ 'ਚ ਇੱਕ ਬਾਗ ਜੇ ਆਉਂਦੇ, ਸਿੰਘ ਸਾਹਿਬ ਕਹਿੰਦੇ ਬਾਗਾਂ ਦੇ ਵਿੱਚ ਆਪਾਂ ਸੁੱਟ ਦਈਏ ਸਕੂਟੀ। ਮੈਂ ਕਿਹਾ ਨਹੀਂ, ਜਿੰਨੀ ਦੇਰ ਤੱਕ ਇਹਦੇ 'ਚ ਤੇਲ ਆਪਾਂ ਚਲਾਈ ਜਾਣੀ ਆ, ਨਹੀਂ ਤੁਰਿਆ ਜਾਣਾ ਆਪਣੇ ਕੋਲ, ਇਹਨੂੰ ਤੁਸੀਂ ਲਈ ਚੱਲੋ। ਆਪਾਂ ਇਹ ਨਹੀਂ ਸਾਨੂੰ ਹੁਣ ਪਤਾ ਪੁਲਿਸ ਆ ਰਹੀ ਜਾਂ ਨਹੀਂ ਆ ਰਹੀ।
ਪਿੱਛੇ ਪੁਲਿਸ ਆ ਰਹੀ ਸੀ ਜਾਂ
ਕਈ ਵਾਰੀ ਅਹ ਪਤਾ ਹੀ ਨਹੀਂ ਕਿੰਨਾ ਟਾਈਮ ਹੈ, ਕੋਈ ਮੈਂ ਆਈਡੀਆ ਨਹੀਂ ਦੱਸ ਦਿਨ ਨਹੀਂ, ਸ਼ਾਮਾਂ ਤੋਂ ਪਹਿਲਾਂ ਪਹਿਲਾਂ ਅਸੀਂ ਪਹੁੰਚ ਗਏ ਸੀ ਸ਼ਾਹਜਹਾਨਪੁਰ।
ਕਿੰਨਾ ਟਾਈਮ ਹੋ ਗਿਆ ਸੀ ਭੱਜਦਿਆਂ ਨੂੰ? ਤਕਰੀਬਨ ਦਿਨ ਤਾਂ ਢਲਦਾ ਸੂਰਜ, ਤੇ ਕਿੰਨੇ ਤੜਕੇ ਤੜਕੇ ਦੇ ਤੁਰੇ,
ਸ਼ਾਮ ਸ਼ਾਮ ਪੈਣ ਤੋਂ ਤੜਕੇ ਚਾਰ ਚਾਰ ਮਤਲਬ ਕਾਫੀ, ਹੁਣ ਦੇਖੋ ਤੁਸੀਂ ਗਰਮੀਆਂ ਦਾ ਟਾਈਮ ਸੀਗਾ, ਕਾਫੀ ਮਤਲਬ ਹਨੇਰਾ ਸੀ ਕਿ ਤੁਸੀਂ ਦੇਖ ਲਓ ਕਿ ਹਜ਼ਾਰ ਕੁ ਮੀਟਰ ਤੋਂ ਸਾਨੂੰ ਪਤਾ ਨਹੀਂ ਲੱਗ ਰਿਹਾ ਕਿ ਇਹ ਮੱਝਾਂ ਨੇ ਕਿ ਜਾਂ
ਤੜਕੇ ਤਿੰਨ ਚਾਰ ਦਾ ਟਾਈਮ ਹੋ, ਮਤਲਬ ਤੜਕੇ ਤਿੰਨ ਚਾਰ ਵਜੇ ਦੇ ਤੁਰੇ ਤੁਸੀਂ, ਆਥਣ ਦੇ ਸਾਢੇ ਚਾਰ ਪੰਜ ਵੱਜ ਗਏ ਸੀ,
ਹਾਂ ਉਦੋਂ ਤੁਰੇ। ਹਾਂ, ਇੰਨਾ ਤਾਂ ਟਾਈਮ ਲੱਗ ਗਿਆ ਹੋਊਗਾ, ਕਾਫੀ ਟਾਈਮ ਲੱਗ ਗਿਆ ਸਾਨੂੰ।
ਬਾਰਾਂ ਤੇਰਾਂ ਘੰਟੇ ਭੱਜਦੇ ਰਹੇ।
ਹਾਂਜੀ, ਨਹੀਂ ਉਸ ਤੋਂ ਬਾਅਦ ਫਿਰ ਮੋਪੜ ਤੇ ਅਸੀਂ ਹੋ ਗਏ ਨਾ, ਨਾ ਭੱਜਣਾ ਤੇ ਫਿਰ ਸਾਡਾ ਖਤਮ ਹੋ ਗਿਆ ਨਾ।
ਅੱਛਾ, ਹਾਂ ਹਾਂ ਹਾਂ
ਫਿਰ ਉਸ ਤੋਂ ਬਾਅਦ ਜਦੋਂ ਅਸੀਂ ਜਾਂਦੇ ਹੈਗੇ ਉੱਥੇ, ਜਦੋਂ ਅਸੀਂ ਸ਼ਾਹਜਹਾਨਪੁਰ ਪਹੁੰਚ ਜਾਂਦੇ ਹੈਗੇ ਆ, ਇੱਕ ਪੰਜਾਬੀ ਨੂੰ ਰੋਕਦੇ ਆ ਸਿੰਘ ਸਾਹਿਬ, ਉਹਨਾਂ ਨਾਲ ਗੱਲ ਕਰਦੇ ਆ ਵੀ ਇਸ ਤਰ੍ਹਾਂ ਸਾਡਾ ਮੁਕਾਬਲਾ ਹੋਇਆ ਏ ਤੇ ਅਸੀਂ ਸਾਨੂੰ ਕੁਝ ਘੰਟੇ ਸਾਨੂੰ ਰੁਕਣ ਲਈ ਜਿਹੜਾ ਉੱਥੇ ਦਿੱਤਾ ਜਾਏ ਟਾਈਮ।
ਹੂੰ ਹਾਂਜੀ।
ਉਹ ਡਰ ਜਾਂਦਾ ਹੈਗਾ। ਓਨੇ ਟਾਈਮ ਤੱਕ ਬਹੁਤ ਸਾਰੀਆਂ ਜਿਹੜੀਆਂ ਗੱਡੀਆਂ ਨੇਗੀਆਂ, ਫੌਜ ਦੀਆਂ ਗੱਡੀਆਂ ਜਾਂ ਹੋਰ ਕੂਕਦੀਆਂ ਜਾ ਰਹੀਆਂ ਬੜੀ ਵੱਡੀ ਗਿਣਤੀ 'ਚ, ਉਹ ਸ਼ਾਹਜਹਾਨ ਉਧਰ ਨੂੰ ਸੁਭਾਸ਼ ਨਗਰ ਵਾਲੇ ਪਾਸੇ ਨੂੰ ਜਾ ਰਹੀਆਂ ਨੇ। ਸਿੰਘ ਸਾਹਿਬ ਕਹਿੰਦੇ ਸਾਡਾ ਹੀ ਸ਼ਿਕਾਰ ਖੇਡਣ ਜਾ ਰਹੇ ਹੈਗੇ ਆ। ਸਾਨੂੰ ਪਤਾ ਲੱਗ ਜਾਂਦਾ ਕਿ ਹਲਚਲ ਬਹੁਤ ਵੱਡੇ ਪੱਧਰ ਤੇ ਹੋ ਚੁੱਕੀ ਹੈਗੀ ਆ। ਤਾਂ ਉੱਥੇ ਇੱਕ ਸਿੰਘ ਸਾਹਿਬ ਦਾ ਵਾਕਫਕਾਰ ਸੀ ਨਬੀਉੱਲਾ, ਮੁਸਲਮਾਨ ਸੀਗਾ। ਅਸੀਂ ਕੀ ਕਰਦੇ ਹੈਗੇ ਆ ਕਿ ਜਿਹੜੀ ਮੋਪੜ ਹੈਗੀ ਆ ਉਹ ਇੱਕ ਜਗ੍ਹਾ ਤੇ, ਬਾਅਦ ਵਿੱਚ ਅਗਲੇ ਦਿਨ ਅਖਬਾਰ ਤੇ ਆਉਂਦਾ ਕਿ ਡੀਸੀ ਦੀ ਕੋਠੀ ਦੇ ਅੱਗੇ ਮੋਪੜ ਸੁੱਟ ਕੇ ਗਏ ਆ। ਸਾਨੂੰ ਨਹੀਂ ਪਤਾ ਉਹ ਡੀਸੀ ਦੀ ਕੋਠੀ ਜਾਂ ਕਿਹਦੀ ਹੈਗੀ ਆ। ਅਸੀਂ ਰੇਲਵੇ ਟਰੈਕ ਆਉਂਦਾ ਹੈਗਾ ਵਾ, ਉੱਥੇ ਉਹ ਮੋਪੜ ਨੂੰ ਉੱਥੇ ਖਿਲਾਰ ਦਿੰਨੇ ਹੈਗੇ ਆ। ਤੇ ਸਿੰਘ ਸਾਹਿਬ ਕਹਿੰਦੇ ਆ ਵੀ ਮੈਂ ਪੈਦਲ ਜਾਣਾ ਹੈਗਾ, ਤੂੰ ਰਿਕਸ਼ਾ ਕਰਕੇ ਤੇ ਰੇਲਵੇ ਸਟੇਸ਼ਨ ਤੇ ਆ ਜਾ। ਮੈਂ ਰਿਕਸ਼ਾ ਕਰਦੀ ਹੈਗੀ ਆ, ਰੇਲਵੇ ਸਟੇਸ਼ਨ ਤੇ ਪਹੁੰਚਦੀ ਹੈਗੀ ਆ ਤੇ ਰਿਕਸ਼ੇ ਵਾਲਾ ਹੁਣ ਮੇਰੇ ਕੋਲ ਪੈਸੇ ਮੰਗਦਾ। ਮੈਂ ਸਾਹਮਣੇ ਲਾਈਨ ਲੱਗੀ ਹੁੰਦੀ ਆ, ਪਤਾ ਨਹੀਂ ਟਿਕਟਾਂ ਦੀ ਲਾਈਨ ਆ ਜਾਂ ਕਾਹਦੀ ਆ। ਮੈਂ ਉਹਨੂੰ ਇਹ ਰਿਕਸ਼ੇ ਵਾਲੇ ਨੂੰ ਕਹਿੰਦੀ ਕਿ ਮੈਂ ਟਿਕਟ ਲੈਣੀ ਆ, ਮੈਂ ਵਾਪਸ ਫੇਰ ਜਾਣਾ ਹੈਗਾ, ਨਾਲੇ ਮੇਰੇ ਕੋਲ ਪੈਸੇ ਖੁੱਲੇ ਨਹੀਂ ਹੈਗੇ, ਮੈਂ ਪੈਸੇ ਖੁੱਲੇ ਕਰਵਾ ਕੇ ਮੈਂ ਵਾਪਸ ਆਣ ਕੇ ਤੈਨੂੰ ਦਿੰਨੀ ਆ। ਰਿਕਸ਼ੇ ਵਾਲਾ ਉੱਥੇ ਖਲੋਤਾ ਰਹਿੰਦਾ, ਮੈਂ ਲਾਈਨ 'ਚ ਜਾ ਕੇ ਲੱਗ ਜਾਂਦੀ ਆ। ਦਿਮਾਗ ਵੀ ਪਰਮਾਤਮਾ ਹੀ ਚਲਾਉਂਦਾ ਹੈਗਾ, ਕੁਛ ਨਹੀਂ ਪਤਾ ਹੈਗਾ ਵੀ ਕੀ ਕਰਨਾ, ਅਗਲਾ ਸਟੈਪ ਕਿੱਥੇ ਆ ਕਿੱਥੇ ਨਹੀਂ, ਕੁਛ ਨਹੀਂ ਪਤਾ ਹੈਗਾ। ਮੈਂ ਉੱਥੇ ਲਾਈਨ 'ਚ ਖਲੋਂਦੀ ਆ, ਰਿਕਸ਼ੇ ਵਾਲੇ ਦਾ ਧਿਆਨ ਮੈਂ ਉਹਦੇ ਵੱਲ ਧਿਆਨ ਰੱਖਦੀ, ਜਦੋਂ ਰਿਕਸ਼ੇ ਵਾਲੇ ਦਾ ਧਿਆਨ ਇੱਧਰ ਹੁੰਦਾ ਮੈਂ ਭੱਜ ਕੇ ਨਾਲ ਹੀ ਸਟੇਸ਼ਨ ਦੀਆਂ ਪੌੜੀਆਂ ਸੀ, ਭੱਜ ਕੇ ਪੌੜੀਆਂ ਚੜ੍ਹ ਜਾਂਦੀ ਹੈਗੀ ਆ।
ਜਾ ਕੇ ਜਿੱਥੋਂ ਦਾ ਟਾਈਮ ਦਿੱਤਾ ਸੀ, ਮੈਂ ਸਿੰਘ ਸਾਹਿਬ ਨੂੰ ਜਾ ਕੇ ਮਿਲਦੀ ਹਾਂ। ਸਿੰਘ ਸਾਹਿਬ ਮੈਨੂੰ ਕਹਿੰਦੇ ਕਿ ਰਿਕਸ਼ੇ ਵਾਲੇ ਨੂੰ ਘੜੀ ਲਾਹ ਕੇ ਦੇ ਕੇ ਆਈ ਹਾਂ। ਮੈਂ ਕਿਹਾ ਨਹੀਂ, ਘੜੀ ਤੇ ਉੱਥੇ ਹੀ ਰਹਿ ਗਈ, ਘੜੀ ਤੇ ਮੈਂ ਲਾਈ ਨਹੀਂ ਸੀ ਹਜੇ।
ਕਿੱਥੇ ਰਹਿ ਗਈ?
ਜਿੱਥੇ ਮੁਕਾਬਲਾ ਹੋਇਆ ਸੀਗਾ। ਤੇ ਕਹਿੰਦੇ ਮੈਂ ਸੋਚਦਾ ਪਿਆ ਸੀ ਵੀ ਰਿਕਸ਼ੇ ਵਾਲੇ ਨੇ ਤੇਰੇ ਕੋਲ ਪੈਸੇ ਮੰਗਣੇ ਤੇ ਤੂੰ ਘੜੀ ਲਾਹ ਕੇ ਦੇ ਆਵੇਂਗੀ। ਮੈਂ ਕਿਹਾ ਨਹੀਂ, ਘੜੀ ਨਹੀਂ ਹੈਗੀ, ਪਰ ਮੈਂ ਇਸ ਤਰ੍ਹਾਂ ਕਰਕੇ ਆਈ ਹਾਂ। ਤੇ ਓਨੇ ਟਾਈਮ ਤੱਕ ਸਿੰਘ ਸਾਹਿਬ ਨੇ ਥੋੜੇ ਬਹੁਤੇ ਪੈਸਿਆਂ ਦਾ ਇੰਤਜ਼ਾਮ ਕਰ ਲਿਆ ਸੀ, ਕਿਸੇ ਪੰਜਾਬੀ ਕੋਲੋਂ ਉਹਨਾਂ ਨੇ ਲੈ ਲਏ ਸੀਗੇ। ਤੇ ਮੈਨੂੰ ਕਹਿੰਦੇ ਕਿ ਮੈਂ ਪੈਸੇ ਲੈ ਲਏ ਸੀ, ਮੈਂ ਸੋਚਦਾ ਪਿਆ ਸੀ ਮੈਂ ਉਧਰ ਨੂੰ ਆਉਣਾ ਹੈਗਾ ਵਾ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਦਿਓ ਪੈਸੇ, ਮੈਂ ਰਿਕਸ਼ੇ ਵਾਲੇ ਨੂੰ ਦੇਵਾਂ। ਪਰ ਸਿੰਘ ਸਾਹਿਬ ਹੱਸਣ ਲੱਗੇ, ਕਹਿੰਦੇ ਹੁਣ ਰਹਿਣ ਦੇ, ਹੁਣ ਨਹੀਂ ਦੇਣੇ ਪੈਸੇ, ਰਹਿਣ ਦੇ। ਤਾਂ ਉਸ ਤੋਂ ਬਾਅਦ ਫਿਰ ਅਸੀਂ ਨਬੀਉੱਲੇ ਦੇ ਘਰੇ ਜਾਂਦੇ ਹੈਗੇ ਆ। ਤਾਂ ਸਿੰਘ ਸਾਹਿਬ ਮੈਨੂੰ ਕਹਿੰਦੇ ਕਿ ਉੱਥੇ ਪ੍ਰਸ਼ਾਦਾ ਪਾਣੀ ਛਕਦੇ, ਉੱਥੇ ਫਿਰ ਕੱਪੜੇ ਚੇਂਜ ਕਰਕੇ ਸਿੰਘ ਸਾਹਿਬ ਜਿਹੜੇ ਉਹਦੀ ਵਰਕਸ਼ਾਪ ਤੇ ਚਲੇ ਜਾਂਦੇ ਹੈਗੇ ਆ ਤੇ ਮੈਨੂੰ ਉਹਨਾਂ ਦੇ ਘਰੇ ਛੱਡ ਜਾਂਦੇ ਆ। ਤੇ ਮੈਨੂੰ ਕਹਿੰਦੇ ਉਸ ਟਾਈਮ ਰਿਵਾਲਵਰ ਫੇਰ ਜਿਹੜਾ ਪਿਸਟਲ ਸੀ ਉਹ ਫੇਰ ਮੇਰੇ ਕੋਲ ਸੀ, ਮੈਂ ਉਹਨਾਂ ਦੀ ਅਲਮਾਰੀ ਦੇ ਉੱਪਰ ਪਿਸਟਲ ਜਿਹੜਾ ਉਹ ਰੱਖ ਦਿੰਨੀ ਹੈਗੀ ਆ। ਤਾਂ ਜਿਹੜਾ ਨਬੀਉੱਲਾ ਹੈਗਾ ਵਾ ਉਹ ਬਹੁਤ ਹੌਸਲੇ ਵਿੱਚ, ਉਹਨੂੰ ਜਾ ਕੇ ਦੱਸਿਆ ਵੀ ਸਾਡਾ ਮੁਕਾਬਲਾ ਹੋ ਗਿਆ। ਉਹ ਕਹਿੰਦੇ ਸਰਦਾਰ ਜੀ ਤੁਸੀਂ ਪਰਵਾਹ ਹੀ ਨਾ ਕਰੋ, ਦਰੋਗਾ ਵੀ ਮੇਰਾ ਵਾਕਫ ਆ ਵੀ ਮੇਰਾ ਵਾਕਫ। ਉਹ ਆਪਣੇ ਤਰੀਕੇ ਨਾਲ ਗੱਲ ਕਰ ਰਿਹਾ ਕਿ ਸਾਰੇ ਤਾਂ ਮੇਰੇ ਵਾਕਫ ਹੈ, ਮੈਨੂੰ ਕਿਸੇ ਨੇ ਕੁਝ ਨਹੀਂ ਕਹਿਣਾ। ਪਰ ਸਿੰਘ ਸਾਹਿਬ ਕਹਿ ਰਹੇ ਕਿ ਨਹੀਂ, ਇੱਥੇ ਕੋਈ ਵਾਕਫੀਅਤ ਨਹੀਂ ਚੱਲਣੀ ਹੈਗੀ, ਵੀ ਸਾਨੂੰ ਜਲਦੀ ਤੋਂ ਜਲਦੀ ਇੱਥੋਂ ਨਿਕਲਣ ਦਾ ਸਾਡਾ ਇੰਤਜ਼ਾਮ ਕਰ, ਵੀ ਅਸੀਂ ਕਿਸੇ ਤਰੀਕੇ ਨਾਲ ਇੱਥੋਂ ਇਹਨੂੰ ਸ਼ਹਿਰ ਨੂੰ ਛੱਡਣਾ ਹੈ ਚਲੋ ਮੈਂ ਨਬੀਉੱਲੇ ਦੇ ਘਰੇ ਹੁੰਨੀ, ਮੈਨੂੰ ਸਿੰਘ ਸਾਹਿਬ ਕਹਿੰਦੇ ਵੀ ਤੂੰ ਇਹਦੀ ਇਹਦੀ ਸਿਸਟਰ ਦੇ ਨਾਲ ਕਿਤੇ ਨਾ ਕਿਤੇ ਚਲੇ ਜਾਣਾ ਹੈਗਾ ਵਾ, ਵੀ ਘਰੇ ਨਹੀਂ ਰਹਿਣਾ, ਇਹਦੇ ਘਰੇ ਕਿਸੇ ਟਾਈਮ ਵੀ ਪੁਲਿਸ ਆ ਸਕਦੀ ਹੈਗੀ ਆ, ਕਿਉਂਕਿ ਜਿਹੜੇ ਘਰ ਤੋਂ ਅਸੀਂ ਭੱਜੇ ਸਾਂ ਉਹਨਾਂ ਦੇ ਲੜਕੇ ਨੂੰ ਨਬੀਉੱਲੇ ਬਾਰੇ ਪਤਾ ਸੀਗਾ।
ਜੀ।
ਤੇ ਸਿੰਘ ਸਾਹਿਬ ਚੰਗੀ ਤਰ੍ਹਾਂ ਜਾਣਦੇ ਕਿ ਜਦੋਂ ਉਹਦੀ ਇੰਟਰੋਗੇਸ਼ਨ ਹੋਣੀ ਆ ਤੇ ਉਹਨੇ ਦੱਸ ਦੇਣਾ ਹੈਗਾ ਵਾ ਵੀ ਪਤਾ ਨਹੀਂ ਉਹਦੇ ਕੋਲ ਚੱਲੀ ਜਾਣੀ ਕਿ ਨਹੀਂ ਚੱਲੀ ਜਾਣੀ, ਤੇ ਇੱਥੇ ਉਹਨਾਂ ਨੇ ਪੁਲਿਸ ਨੇ ਆਉਣਾ ਹੀ ਆਉਣਾ। ਅਹ ਨਬੀਉੱਲਾ ਥੋੜੇ ਟਾਈਮ ਬਾਅਦ ਫਿਰ ਵਾਪਸ ਆਉਂਦਾ ਆਪਣੇ ਬੁਲਟ ਮੋਟਰਸਾਈਕਲ ਤੇ, ਕਹਿੰਦਾ ਵੀ ਸਰਦਾਰ ਜੀ ਕਹਿੰਦੇ ਆ ਕਿ ਤੁਹਾਨੂੰ ਵੀ ਲੈ ਕੇ ਆਓ। ਹਿੰਦੀ ਚੋਂ ਬੋਲਦਾ, ਉਰਦੂ ਚ ਬੋਲਦਾ। ਕਹਿੰਦਾ ਕਿ ਸਰਦਾਰ ਜੀ ਤੇ ਐਵੇਂ ਕਰ ਰਹੇ ਹੋ, ਕਹਿੰਦੇ ਸੀ ਵੀ ਗਲੀਆਂ 'ਚ ਪਾ ਕੇ ਲੈ ਕੇ ਆਉਣਾ ਹੈਗਾ ਮੋਟਰਸਾਈਕਲ, ਸਿੱਧੀ ਰੋਡ ਤੇ ਨਹੀਂ ਲੈ ਕੇ ਆਉਣਾ ਤੇ ਕੁਛ ਨਹੀਂ ਹੁੰਦਾ ਹੈਗਾ। ਮੈਂ ਕਿਹਾ ਨਹੀਂ, ਜਿਵੇਂ ਉਹਨਾਂ ਨੇ ਕਿਹਾ ਉਸੇ ਤਰ੍ਹਾਂ ਲੈ ਕੇ ਜਾ ਤੂੰ ਮੈਨੂੰ।